ਕਾਫਲੇ ਦੇ ਛੇਤੀ ਬੰਨ ਬਿਸਤਰਾ ਕਬਰ, ਕਈ ਪਹਿਲੀ ਡਾਕ ਚੜੇ, ਬਾਕੀ ਟਿਕਟਾਂ ਲੈਣ ਮੁਸਾਫਰ। ਹੈ ਸਿਗਨਲ ਹੋਇਆ ਵਾ, ਗਾਰਡ ਵਿਸਲਾਂ ਪਿਆ ਬਜਾਵੇ। ਜਗ ਜੰਕਸ਼ਨ ਰੇਲਾਂ ਦਾ,
ਗੱਡੀ ਇੱਕ ਆਵੇ ਇੱਕ ਜਾਵੇ। ਜਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ।
ਜੀ ਘਰ ਨੂੰ ਨੇ ਸਾਂਭ ਲਿਆ, ਤੁਰ ਗਈ ਧੀ ਝਾੜ ਕੇ ਪੱਲੇ। ਪੋਤੇ ਨੇ ਜਨਮ ਲਿਆ, ਬਾਬਾ ਸਿਵਿਆਂ ਦੇ ਵੱਲ ਚੱਲੇ। ਕਿਤੇ ਜ਼ੋਰ ਮਕਾਨਾਂ ਦਾ, ਕਿਧਰੇ ਹਨ ਵਿਆਹ ਤੇ ਮੁਕਲਾਵੇ।
ਜਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ। ਜਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ।
ਹੋ ਰਫਤਾਰ ਜਮਾਨੇ ਦੀ ਕਰਿਆਂ ਤੇਜ਼ ਨਾ ਹੋਵੇ ਢਿੱਲੀ। ਲੱਖਾਂ ਰਾਜੇ ਪਏ ਤੁਰ ਗਏ, ਉਥੇ ਦੀ ਉਥੇ ਹੈ ਦਿੱਲੀ। ਗਏ ਲੁੱਟ ਵਿਚਾਰੀ ਨੂੰ ਨਾਦਰ ਸ਼ਾਹ ਵਰਗੇ ਕਰ ਧਾਵੇ।
ਜਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ। ਜਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ।
ਹੋ ਚੰਦ ਸੂਰਜ ਦਿਨ ਰਾਤੀ ਭੱਜੇ ਫਿਰਦੇ ਅਗੜ ਪਛਾੜੀ। ਰੁੱਤ ਬਦਲ ਬਦਲ ਆਵੇ, ਬੀਜਣ ਸਾਉਣੀ ਵੱਢਣ ਹਾੜੀ। ਪਿੜ ਸਾਂਭੇ ਮਾਲਕ ਐ, ਪੱਲੇ ਤੁਰਨ ਝਾੜ ਕੇ ਲਾਵੇ।
ਜਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ। ਜਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ।
ਹੋ ਲੱਖਾਂ ਪੰਛੀ ਬਹਿ ਉੱਡ ਗਏ, ਬੁੱਢੇ ਬੋਹੜ ਬ੍ਰਿਛ ਦੇ ਉੱਤੇ। ਸਣ ਜੇਤੂ ਦੁਨੀਆ ਦੇ, ਲੱਖ ਸਿਕੰਦਰ ਕਬਰੀਂ ਸੁੱਤੇ। ਗਏ ਲੁੱਟ ਵਿਚਾਰੀ ਨੂੰ ਨਾਦਰ ਸ਼ਾਹ ਵਰਗੇ ਕਰ ਧਾਵੇ।
ਜਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ। ਜਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ।
ਜੀ ਕਰੀਂ ਕਾਣ ਗੋਪੀਆਂ ਦੇ, ਖਾਂਦਾ ਰਿਹਾ ਚੋਰੀਓਂ ਮੱਖਣ। ਨਿਤ ਨਵੀਂ ਹਵਾ ਵਗਦੀ, ਉੱਤਰ ਪੂਰਬ ਪੱਛਮ ਦੱਖਣ, ਕਈ ਰਾਵਣ ਵਰਗਿਆਂ ਦੇ ਬੱਦਾ ਕਾਲਜ ਨਾਣੇ ਪਾਵੇ।
ਜਗ ਜੰਕਸ਼ਨ ਰੇਲਾਂ ਦਾ ਗੱਡੀ ਇੱਕ ਆਵੇ ਇੱਕ ਜਾਵੇ, ਜਗ ਜੰਕਸ਼ਨ ਰੇਲਾਂ ਦਾ ਗੱਡੀ ਇੱਕ ਆਵੇ ਇੱਕ ਜਾਵੇ।
ਹੋ ਚੰਦ ਤੇ ਰਣਜੀਤ ਹੋਰਾਂ ਜੀ, ਚੰਦ ਤੇ ਰਣਜੀਤ ਹੋਰਾਂ ਨਿਤਨੀ ਗਾਉਣੇ ਗੀਤ ਇਕੱਠਿਆਂ, ਕਰਨੈਲ kavishar ਨੇ ਕਿਧਰੇ ਲੁਕਣੀ ਜਾਣਾ ਨੱਠਿਆਂ, ਵਾਂਗਰ ਐਲ ਭੁੱਖੀ ਦੇ ਲੈਂਦੀ ਫਿਰਦੀ ਮੌਤ ਕਲਾਵੇ।
ਜਗ ਜੰਕਸ਼ਨ ਰੇਲਾਂ ਦਾ ਗੱਡੀ ਇੱਕ ਆਵੇ ਇੱਕ ਜਾਵੇ,
ਜਗ ਜੰਕਸ਼ਨ ਰੇਲਾਂ ਦਾ
ਗੱਡੀ ਇੱਕ ਆਵੇ ਇੱਕ ਜਾਵੇ। ਹੋ।
ਜਗ ਜੰਕਸ਼ਨ ਰੇਲਾਂ ਦਾ ਗੱਡੀ ਇੱਕ ਆਵੇ ਇੱਕ ਜਾਵੇ। ਹਾਂ ਬਈ, ਇਹ ਆ ਸਾਡਾ ਪੁਰਾਣਾ ਵਿਰਸਾ, ਆਹ ਪੁਰਾਣਾ ਵਿਰਸਾ ਜਿਹੜਾ ਸਾਂਭ ਕੇ ਰੱਖਿਆ ਹੋਇਆ। ਲਓ, ਜੀ ਤਾਂ ਨਹੀਂ ਸੀ ਕਰਦਾ, ਪਰ ਸੈਕਟਰੀ ਦਾ ਇਸ਼ਾਰਾ ਹੋ ਚੁੱਕਿਆ। ਉਹ ਕਹਿੰਦੇ ਵੀ ਜਿਹੜਾ ਸਮਾਂ ਤੁਹਾਡਾ ਹੋ ਚੁੱਕਿਆ। ਆਂਹਦੇ ਕੋਈ ਬੰਦਾ ਘੋੜੀ ਲਈ ਜਾਂਦਾ ਸੀ, ਇੱਕ ਜਾਂਦਾ ਸੀ ਤੁਰਿਆ। ਉਹ ਜਿਹੜਾ ਤੁਰਿਆ ਜਾਂਦਾ ਸੀ, ਕਹਿੰਦਾ ਮੈਨੂੰ ਬਹਾ ਲਾ, ਕਹਿੰਦਾ ਬਹਿ ਜਾ। ਬੈਠਣ ਸਾਰ ਹੀ ਕਹਿੰਦਾ ਪਿੱਛੇ ਨੂੰ ਹੋ ਜਾ, ਹੋ ਗਿਆ। ਕਹਿੰਦਾ ਮਾੜਾ ਜਿਹਾ ਹੋਰ ਹੋ ਜਾ, ਹੋ ਗਿਆ। ਤੀਜੀ ਵਾਰ ਕਹਿੰਦਾ ਥੋੜ੍ਹਾ ਜਿਹਾ ਪਿੱਛੇ ਹੋਰ ਹੋ ਜਾ। ਜਦੋਂ ਹੋਣ ਲੱਗਿਆ ਪਿੱਛੇ ਡਿੱਗ ਪਿਆ। ਕਹਿੰਦਾ ਟਿਕ ਤਾਂ ਨਹੀਂ ਪਿਆ? ਉਹ ਕਹਿੰਦਾ ਟਿਕਿਆ ਥੋੜ੍ਹਾ ਹੀ ਆ, ਪਿੱਛੇ ਤਾਂ ਘੋੜੀ ਮੁੱਕ ਗਈ। ਉਸ ਗੱਲ ਨੂੰ ਭਾਈ ਸਟੇਜ ਦਾ ਦਿੱਤਾ ਹੋਇਆ ਸਮਾਂ ਮੁੱਕ ਗਿਆ। ਅਸੀਂ ਇੱਥੋਂ ਦੀ ਕਮੇਟੀ ਦਾ, ਖਾਸ ਕਰਕੇ ਪ੍ਰਧਾਨ ਦਾ, ਦੇਛਾ ਜੀ ਦਾ ਤੇ ਭੋਲਾ ਸਿੰਘ ਦਾ ਬਹੁਤ ਸਾਰਾ, ਸਾਡੇ ਬਹੁਤ ਹੀ ਸਤਿਕਾਰਯੋਗ ਟਹਿਲ ਸਿੰਘ, ਜਰਨੈਲ ਸਿੰਘ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਆਇਆ।